ਕਾਫੀ ਤਰ੍ਹਾਂ ਦੀ ਬਣਦੀਆਂ ਦਵਾਈਆਂ ਜੀ।
ਹਾਂਜੀ, ਹਾਂਜੀ।
ਜਿਸ ਤਰ੍ਹਾਂ ਦੀ ਅਗਲੇ ਨੂੰ ਰਿਕੁਆਇਰਮੈਂਟ ਹੋਵੇ ਜੀ।
ਅੱਛਾ, ਪੂਰਾ ਪੱਕਾ ਵਧੀਆ ਇਲਾਜ ਆ।
ਹਾਂਜੀ, ਹਾਂਜੀ।
ਬਵਾਸੀਰ, ਬਾਥਰੂਮ ਜ਼ਿਆਦਾ ਆਉਂਦਾ ਹੈ ਤੇ ਖਾਧਾ ਪੀਤਾ ਨਹੀਂ ਲੱਗਦਾ, ਬਲੱਡ ਪ੍ਰੈਸ਼ਰ, ਸਿਰ ਦਰਦ, ਪੀਲੀਏ ਦੀ ਦਵਾ, ਜਿਹੜੀ ਨਕਸੀਰ ਛੁੱਟਦੀ ਉਹਦੀ ਦਵਾ। ਅੱਛਾ, ਇੱਕ ਗੱਲ ਹੋਰ ਆ, ਤੁਹਾਡੇ ਲਈ ਬਹੁਤ ਜ਼ਰੂਰੀ ਜਾਣਕਾਰੀ ਹੈ। ਜਿਹੜਾ ਦੀ ਉਮਰ 18 ਤੋਂ 30 ਸਾਲ ਹੈ, ਉਹਨਾਂ ਵਾਸਤੇ ਜਿਹੜਾ ਹੈਗਾ ਆਪਣਾ ਇੰਗਲੈਂਡ, ਉਹਨੇ ਵੀਜ਼ਾ ਓਪਨ ਕਰਿਆ ਹੈਗਾ, free 'ਚ ਹੈ, 1 ਰੁਪਿਆ ਨਹੀਂ ਲੱਗਦਾ, ਕਿਸੇ ਨੂੰ ਪੈਸੇ ਨਾ ਫਸਾ ਲਿਓ, free 'ਚ ਹੈ। ਧਰਨ ਦਾ ਪੱਕਾ ਇਲਾਜ ਤੇ ਹੋਰ ਵੀ ਕਈ ਦਵਾਈਆਂ ਦਿੰਦੇ ਆ। ਇੱਥੇ ਨਾ ਕਣਕ ਦੇ ਵਿੱਚ ਮਤਲਬ ਜਿਹੜੀਆਂ ਹੁੰਦੀਆਂ ਆਪਣੇ ਟਾਹਣੀਆਂ ਲੱਗੀਆਂ ਹੋਈਆਂ, ਗੱਡੀਆਂ ਹੋਈਆਂ, ਤੇ ਜਿਵੇਂ ਪਪੂਲਰ ਦੀਆਂ ਟਾਹਣੀਆਂ ਹੁੰਦੀਆਂ। ਜੇ ਕਿਸੇ ਨੂੰ ਪਤਾ ਵੀ ਕਿਉਂ ਗੱਡੀਆਂ ਤਾਂ ਜ਼ਰੂਰ ਦੱਸਿਓ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਅਸੀਂ ਜਾ ਰਹੇ ਹਾਂ ਜੀ ਖੁੱਬਣ। ਖੁੱਬਣ ਇੱਕ ਬੰਦਾ ਧਰਨ ਦੀ ਦਵਾਈ ਦਿੰਦਾ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ video 'ਚ। ਤੇ ਅਸਲ ਅਸੀਂ ਉਹ medicine ਲੈਣ ਜਾਂਦੇ ਹਾਂ। ਤੇ 3 ਦਿਨ ਲੈਣੀ ਹੁੰਦੀ ਹੈ ਤੇ ਕਹਿੰਦੇ ਵੀ ਉਦੋਂ ਬਾਅਦ 'ਚ ਕਾਫੀ ਟਾਈਮ ਧਰਨ ਨਹੀਂ ਪੈਂਦੀ ਗੀ। ਤੇ ਵਧੀਆ ਚੀਜ਼ ਹੈ, ਜਾਂਦੇ ਹਾਂ, ਪੰਸਾਰੀ ਦੀ ਦੁਕਾਨ ਆ ਉੱਥੇ, ਉਹ ਦਿੰਦਾ ਬੰਦਾ। ਤੇ ਹੋਰ ਵੀ ਕਈ ਚੀਜ਼ਾਂ ਦੀ ਦਵਾਈ ਦਿੰਦਾ, ਉਹ ਵੀ ਤੁਹਾਡੇ ਰੂਬਰੂ ਕਰਾਂਗੇ। ਫਿਲਹਾਲ ਜਿਹੜੇ ਖੂਬਸੂਰਤ ਰਸਤੇ ਆ, ਉਹ ਤੁਹਾਨੂੰ ਦਿਖਾਉਣੇ ਆ, ਖੇਤਾਂ ਦਾ ਨਜ਼ਾਰਾ ਬਹੁਤ ਜ਼ਿਆਦਾ ਸੋਹਣਾ। ਆਜੋ, ਤੁਹਾਡੇ ਕਰਦੇ ਆ ਰੂਬਰੂ। ਵਾਹ ਵੀ ਵਾਹ, ਪਰ ਗਰਮੀ ਬਹੁਤ ਵੱਧ ਗਈ ਦੋਸਤੋ, ਜਿਵੇਂ ਫਰਵਰੀ ਦਾ ਮਹੀਨਾ ਹੈ ਤੇ ਗਰਮੀ ਤੁਹਾਡੇ ਸਾਹਮਣੇ ਹੈ, ਚੰਗਿਆੜੇ ਕੱਢੀ ਜਾਂਦੀ ਹੈ। ਤੇ ਇਹੀ ਹਾਲਾਤ ਰਹੇ ਤਾਂ ਆਉਣ ਵਾਲੇ ਸਾਲਾਂ ਵਿੱਚ ਗਰਮੀ ਬਹੁਤ ਵਧੂਗੀ। ਇੱਧਰ ਵੇਖੋ, ਸਰ੍ਹੋਂ ਸਰ੍ਹੋਂ ਲੱਗੀ ਵੀ ਹੈ ਵਧੀਆ। ਨਹੀਂ ਤਾਂ ਇਸ ਮਹੀਨੇ 'ਚ ਪੂਰੀ ਠੰਡ ਹੁੰਦੀ ਸੀ ਤੇ ਹੁਣ ਤੁਸੀਂ ਵੇਖ ਲਓ ਵੀ ਕਿੱਡਾ ਸੂਰਜ ਨਿਕਲਿਆ ਪਿਆ, ਸਮਾਂ ਅਜੇ ਕੁਝ ਵੀ ਨਹੀਂ ਹੋਇਆ। ਤੇ ਬਾਕੀ ਤੁਹਾਨੂੰ ਇੱਕ ਗੱਲ ਹੋਰ ਪੁੱਛਣੀ, ਤੁਹਾਨੂੰ ਦਿਖਾਉਣਾ ਮੈਂ ਰਸਤੇ 'ਚ। ਇੱਥੇ ਨਾ ਕਣਕ ਦੇ ਵਿੱਚ ਮਤਲਬ ਜਿਹੜੀਆਂ ਹੁੰਦੀਆਂ ਆਪਣੇ ਟਾਹਣੀਆਂ ਲੱਗੀਆਂ ਹੋਈਆਂ, ਗੱਡੀਆਂ ਹੋਈਆਂ, ਤੇ ਜਿਵੇਂ ਪਪੂਲਰ ਦੀਆਂ ਟਾਹਣੀਆਂ ਹੁੰਦੀਆਂ। ਜੇ ਕਿਸੇ ਨੂੰ ਪਤਾ ਵੀ ਕਿਉਂ ਗੱਡੀਆਂ ਤਾਂ ਜ਼ਰੂਰ ਦੱਸਿਓ। ਬਾਕੀ ਜੇ ਕੋਈ ਬੰਦਾ ਮਿਲ ਗਿਆ ਤਾਂ ਅਸੀਂ ਪੁੱਛ ਲਾਂਗੇ, ਨਾਲੇ ਤੁਹਾਡੇ ਰੂਬਰੂ ਕਰ ਦਿਆਂਗੇ। ਇੱਥੇ ਲੱਗੀਆਂ ਹੋਣਗੀਆਂ, ਪਿੱਛੇ ਵੀ ਲੱਗੀਆਂ ਸੀਗੀਆਂ, ਉਹ ਵੀ ਤੁਹਾਨੂੰ ਦਿਖਾਉਣਾ ਮੈਂ। ਤੇ ਹਾਂ, ਆ ਗਈਆਂ ਇੱਥੇ। ਆਓ ਸਹੀ।
ਆਹ ਵੇਖੋ ਲੱਗੀਆਂ ਹੋਈਆਂ। ਜੇ ਕਿਸੇ ਨੇ ਇਹਦੇ ਬਾਰੇ ਪਤਾ ਤਾਂ ਸਾਨੂੰ ਜ਼ਰੂਰ ਦੱਸਿਓ। ਆਹ ਵਾਲੀਆਂ ਸਿੱਧੀਆਂ ਸਿੱਧੀਆਂ ਪੂਰੀਆਂ ਗੱਡੀਆਂ ਹੋਈਆਂ। ਇਹ ਬਹੁਤ ਘਰਾਂ ਨੇ ਮਤਲਬ ਐਂ ਗੱਡ ਰੱਖੀਆਂ ਗਈਆਂ। ਇਹਦਾ ਜੇ ਕਿਸੇ ਨੂੰ ਸਹੀ ਪਤਾ ਵੀ ਕਿਉਂ ਗੱਡੀਆਂ, ਕੀ ਸਿਸਟਮ ਆ, ਤਾਂ ਜ਼ਰੂਰ ਦੱਸਿਓ। ਤੇ ਬਾਕੀ ਹੁਣ ਕਾਰ 'ਚ ਬੈਠ ਕੇ ਤਾਂ ਐ ਫੀਲਿੰਗ ਆ ਰਹੀ ਹੈ ਜਿਵੇਂ ਰਾਜਸਥਾਨ 'ਚ ਫਿਰਦੇ ਨੇ, ਇੰਨੀ ਜ਼ਿਆਦਾ ਗਰਮੀ ਹੈ ਤੇ ਐ ਹੋਣਾ ਨਹੀਂ ਚਾਹੀਦਾ। ਤੇ ਦਿਨ ਵੀ ਹੁਣ ਹੋਰੂ ਜੇ ਹੈ। ਬਥੇਰੇ ਲੋਕ ਕਹਿੰਦੇ ਜੀ ਐਂ ਲੱਗਦਾ ਪਤਾ ਨਹੀਂ ਮੌਸਮ ਹੀ ਆਏ ਆ, ਦਿਨ ਹੀ ਆਏ ਆ। ਬਾਕੀ ਉਹ ਹਜੇ ਵੀ ਦੱਸ ਰਹੇ ਮੌਸਮ ਵਿਭਾਗ ਵਾਲੇ ਮੀਂਹ ਆ ਸਕਦਾ। 18, 19, 20 ਤਰੀਕ ਤੱਕ ਆਖੀ ਜਾਂਦੇ ਸੀ ਮੀਂਹ ਆਊਗਾ। ਅੱਛਾ, ਇੱਕ ਗੱਲ ਹੋਰ ਆ, ਤੁਹਾਡੇ ਲਈ ਬਹੁਤ ਜ਼ਰੂਰੀ ਜਾਣਕਾਰੀ ਹੈ। ਜਿਹੜਾ ਦੀ ਉਮਰ 18 ਤੋਂ 30 ਸਾਲ ਹੈ, ਉਹਨਾਂ ਵਾਸਤੇ ਜਿਹੜਾ ਹੈਗਾ ਆਪਣਾ ਇੰਗਲੈਂਡ, ਉਹਨੇ ਵੀਜ਼ਾ ਓਪਨ ਕਰਿਆ ਹੈਗਾ, free 'ਚ ਹੈ, 1 ਰੁਪਿਆ ਨਹੀਂ ਲੱਗਦਾ ਕਿਸੇ ਨੂੰ, ਪੈਸੇ ਨਾ ਫਸਾ ਲਿਓ, free 'ਚ ਹੈ। ਉਹ ਲਾਟਰੀ ਸਿਸਟਮ ਹੁੰਦਾ ਹੈ, ਕੋਈ 2500-2600 ਵੀਜ਼ੇ ਦੇਣੇ ਉਹਨਾਂ ਨੇ। ਤੇ ਪਹਿਲਾਂ ਆਪਣਾ ਦੋਸਤ ਗਿਆ ਵੀ ਇੱਕ ਆਈ, ਉਹ ਤੁਸੀਂ ਫਾਰਮ ਭਰਨਾ, ਤੁਹਾਨੂੰ ਇਕੱਲਾ ਪਾਸਪੋਰਟ ਚਾਹੀਦਾ ਤੇ ਇੱਕ ਆਪਦੀ ਫੋਟੋ ਚਾਹੀਦੀ ਹੈ, ਉਹ ਤੁਸੀਂ ਅਪਲੋਡ ਕਰਨੀ ਹੈ ਉਸ ਤੇ ਵੈਬਸਾਈਟ ਤੇ। ਸੌਖਾ ਜਿਹਾ ਫਾਰਮ ਹੈ। ਤੇ ਉਹ ਮਤਲਬ 18 ਤਰੀਕ ਨੂੰ, ਮਤਲਬ ਅੱਜ ਜਦੋਂ ਮੈਂ ਬਲੌਗ ਬਣਾ ਰਿਹਾ 2:30 ਵਜੇ ਓਪਨ ਹੋਣਾ ਤੇ 20 ਤਰੀਕ ਤੱਕ ਰਹੂਗਾ ਉਹ। ਤੇ ਜਿਹਨੇ ਭਰਨਾ ਭਰ ਦਿਓ, ਆਪਣੀ ਕਿਸਮਤ ਅਜਮਾਉਣੀ ਚਾਹੀਦੀ ਹੈ, ਕੀ ਪਤਾ ਕਦੋਂ ਨੰਬਰ ਆ ਜੇ। ਵਰਕ ਪਰਮਿਟ ਆ ਉਹ 2 ਸਾਲਾਂ ਦਾ free ਦੇ ਵਿੱਚ। ਦੇਖ ਲਓ, 1 ਰੁਪਈਆ ਨਹੀਂ ਦੇਣਾ, 1 ਰੁਪਈਆ ਕੀ ਹੁੰਦਾ। ਤੇ 2 ਸਾਲਾਂ ਦਾ ਵਰਕ ਪਰਮਿਟ ਤੁਹਾਨੂੰ ਮਿਲੂਗਾ। ਗਾਂਹ ਜਾ ਕੇ ਹੋਰ ਵੀ ਰਸਤੇ ਨਿਕਲ ਜਾਂਦੇ ਹੁੰਦੇ ਆ। ਆ ਇੱਥੇ ਵੀ ਲੱਗੀਆਂ ਹੋਈਆਂ ਟਾਹਣੀਆਂ ਜਿਹੀਆਂ, ਤਾਂ ਕਰਕੇ ਸਾਰੇ ਜਣੇ ਜ਼ਰੂਰ ਭਰਿਓ। ਆਪਣਾ ਲੱਗਣਾ ਵੀ ਕੀ ਹੈ, ਮੋਬਾਈਲ ਚਲਾਉਣੇ ਰਹਿੰਦੇ ਆ, ਪਰ ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ, ਜਿਵੇਂ ਤੁਸੀਂ ਬਲੌਗ ਕੱਲ੍ਹ ਨੂੰ ਦੇਖੋਗੇ ਤਾਂ ਕੱਲ੍ਹ ਤਾਈਂ ਜਾਂ ਪਰਸੋਂ ਤਾਈਂ ਭਰ ਦਿਓ। ਸਾਈਟ ਬਹੁਤ ਬਿਜ਼ੀ ਹੁੰਦੀ ਹੈ, ਕੋਈ ਚੰਗੇ ਜਿਹੇ ਨੈਟਵਰਕ ਤੋਂ, ਵਾਈਫਾਈ ਤੋਂ ਭਰਿਓ, ਤੇ ਤਾਂ ਜੋ ਜਿਹੜਾ ਜਲਦੀ ਤੁਹਾਡਾ ਫਾਰਮ ਭਰਿਆ ਜਾ ਸਕੇ। ਤੇ ਉਮਰ 18 ਤੋਂ 30 ਸਾਲ, ਕਦੋਂ ਵੀ ਕਿਸੇ ਦਾ ਵੀ ਵੀਜ਼ਾ ਆ ਸਕਦਾ। ਪਹੁੰਚ ਗਏ ਜੀ ਖੁੱਬਨ। ਇਹ ਹੈ ਜੀ ਖੁੱਬਣ ਦਾ ਬਾਜ਼ਾਰ, ਛੋਟੀ ਜੀ ਮੰਡੀ ਕਹਿ ਸਕਦੇ ਹੋ ਤੁਸੀਂ। ਇੱਥੇ ਦਿੰਦਾ ਦਵਾਈ ਬੰਦਾ ਜਿਹੜਾ, ਵਾਹਵਾ ਚੀਜ਼ਾਂ ਦਿੰਦਾ। ਦੀਪਕ ਕੁਮਾਰ ਕਰਿਆਨਾ ਸਟੋਰ, ਇਹ ਦਿੰਦੇ ਆ ਜੀ ਦਵਾਈ। ਚੱਲਦੇ ਆ, ਨਾਲੇ ਤੁਹਾਨੂੰ ਦੱਸਦਾ ਮੈਂ ਧਰਨ ਦਾ ਪੱਕਾ ਇਲਾਜ ਤੇ ਹੋਰ ਵੀ ਕਈ ਦਵਾਈਆਂ ਦਿੰਦੇ ਆ। ਪਹਿਲਾਂ ਇਹਨਾਂ ਦੀ ਦੁਕਾਨ ਆ ਹੁੰਦੀ ਸੀ, ਉਦੋਂ ਬਾਅਦ ਇਹਨੇ ਨਵੀਂ ਦੁਕਾਨ ਪਾ ਲਈ ਹੈ।
ਤੇ ਬਾਕੀ ਰਿਜ਼ਲਟ ਹੈਗਾ। ਅਸੀਂ ਮੈਨੂੰ ਲੱਗਦਾ ਕੋਈ ਨਾ ਬਾਹਲਾ ਤਾਂ ਕੋਈ 10 ਵੀਹ ਵਾਰ ਇੱਥੋਂ ਦਵਾਈ ਲੈ ਕੇ ਹੋਵਾਂਗੇ ਅਲੱਗ-ਅਲੱਗ ਬੰਦਿਆਂ ਵਾਸਤੇ, ਫਰਕ ਵੀ ਪੈਂਦਾ। ਚੱਲਦੇ ਅੰਦਰ ਤੇ ਦੱਸਦਾ ਤੁਹਾਨੂੰ ਮੈਂ ਕਿਹੜੀ ਕਿਹੜੀ ਚੀਜ਼ ਦੀ ਦਵਾਈ ਮਿਲਦੀ ਹੈ ਇੱਥੇ।
ਲੋ ਵੀਰੇ ਜੀ।
ਸਤਿ ਸ਼੍ਰੀ ਅਕਾਲ ਜੀ। ਆਪਣੇ ਕਾਹਦੀ ਕਾਹਦੀ ਦਵਾਈ ਹੁੰਦੀ ਹੈ ਜੀ?
ਸਤਿ ਸ਼੍ਰੀ ਅਕਾਲ। ਬਸ ਕਾਫੀ ਤਰ੍ਹਾਂ ਦੀ ਬਣਦੀਆਂ ਦਵਾਈਆਂ ਜੀ, ਜਿਸ ਤਰ੍ਹਾਂ ਦੀ ਅਗਲੇ ਨੂੰ ਰਿਕੁਆਇਰਮੈਂਟ ਹੋਵੇ ਜੀ, ਬਣਾ ਦਿੰਦੇ ਹਾਂ।
ਹਾਂਜੀ ਹਾਂਜੀ ਹਾਂਜੀ। ਅੱਛਾ, ਪੂਰਾ ਪੱਕਾ ਵਧੀਆ ਇਲਾਜ ਆ।
ਹਾਂਜੀ ਹਾਂਜੀ।
ਬਾਕੀ ਤੁਹਾਨੂੰ ਦੱਸ ਦਿੰਦੇ ਹਾਂ ਪੜ੍ਹ ਕੇ ਅਸੀਂ ਇੱਥੇ ਖੋਲ੍ਹੇ ਬਰਾੜ ਸਾਹਿਬ ਆ।
ਨਹੀਂ, ਮੰਨ ਲਓ ਬਣੀ ਬਣਾਈ ਕਿਹੜੀ ਪਈ ਹੁੰਦੀ, ਜਿਵੇਂ ਧਰਨ ਦੀ ਤਾਂ ਅਸੀਂ ਦੋ ਬਹੁਤ ਸਾਰੀ ਲੈ ਕੇ ਗਏ ਆ।
ਸਾਰੀਆਂ ਹੀ ਲਗਭਗ ਅਵੇਲੇਬਲ ਪਈਆਂ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ।
ਬਾਕੀ ਜੇ ਕੋਈ ਨਾ ਵੀ ਹੋਵੇ ਤਾਂ ਔਨ the spot ਅਸੀਂ ਮੌਕੇ 'ਤੇ ਬਣਾ ਕੇ ਦੇ ਦਿੰਦੇ ਹਾਂ।
ਠੀਕ ਹੈ ਜੀ। ਆਹ ਦੇਖੋ ਦੋਸਤੋ, ਤੁਸੀਂ ਪੜ੍ਹ ਸਕਦੇ ਹੋ, ਹਿੰਦੀ ਦੇ ਵਿੱਚ ਲਿਖਿਆ ਹੋਇਆ ਹੈ ਤੇ ਫਿਰ ਵੀ ਮੈਂ ਤੁਹਾਨੂੰ ਮਾੜਾ ਚਾਨਣਾ ਮਾਰਾ ਦਿੰਦਾ। ਆ ਤੁਸੀਂ ਆਪ ਹੀ ਪੜ੍ਹ ਲਓ ਕੱਲੀ ਕੱਲੀ ਦਵਾਈ, ਪੂਰਾ ਵਧੀਆ ਇਲਾਜ ਹੁੰਦਾ। ਆਹ ਨੰਬਰ ਹੈ ਜੀ ਇਹਨਾਂ ਦਾ। ਆਹ ਦੇਖੋ, ਬਵਾਸੀਰ, ਬਾਥਰੂਮ ਜ਼ਿਆਦਾ ਆਉਂਦਾ ਹੈ ਤੇ ਖਾਧਾ ਪੀਤਾ ਨਹੀਂ ਲੱਗਦਾ, ਬਲੱਡ ਪ੍ਰੈਸ਼ਰ, ਸਿਰ ਦਰਦ, ਪੀਲੀਏ ਦੀ ਦਵਾ, ਜਿਹੜੀ ਨਕਸੀਰ ਛੁੱਟਦੀ ਉਹਦੀ ਦਵਾ, ਭੌਰੀ ਦੀ ਦਵਾ, ਟੀਕਾ ਪੱਕਿਆ ਹੋਵੇ, ਖਾਣਾ ਖਾਣ ਤੋਂ ਬਾਅਦ ਦਸਤ ਲੱਗਦੇ ਹੋਣ, ਬਾਲ ਝੜਦੇ ਹੋਣ, ਮੌਕੇ ਦੀ ਦਵਾ, ਫੋੜੇ ਫੁੰਸੀ ਦੀ, ਜਿਗਰ ਦੀ ਗਰਮੀ। ਬਾਕੀ ਤੁਸੀਂ ਪੜ੍ਹ ਲਓ, ਆਵੇ ਸਭ ਕੁਝ ਲਿਖਿਆ ਹੋਇਆ। 27 ਤਰ੍ਹਾਂ ਦੀਆਂ ਜਿਹੜੀਆਂ ਇੱਥੇ ਬਿਮਾਰੀਆਂ ਦਾ ਇਲਾਜ ਹੁੰਦਾ ਹੈ। ਆਹ ਨੰਬਰ ਹੈ ਦੀਪਕ ਸੇਤੀਆ। ਬਾਕੀ ਮਗਰ ਦੱਸਿਆ punjabi 'ਚ ਵੀ ਤੁਸੀਂ ਧਰਨ ਦੀ ਦਵਾਈ ਕਿਵੇਂ ਲੈਣੀ ਹੈ। ਬਾਕੀ ਅਸੀਂ ਹੁਣ ਕੋਈ ਪਹਿਲੀ ਵਾਰ ਤਾਂ ਆਏ ਨਹੀਂ, ਕਿਉਂਕਿ ਇੱਕ ਤਾਂ ਨਾ ਬੰਦੇ ਤੇ ਐਂ ਹੋ ਜਾਂਦਾ ਚੱਲ ਪਹਿਲੀ ਵਾਰੀ ਆਉਂਦੇ ਆ, ਟੈਸਟ ਕਰਕੇ ਦੱਸਾਂ ਕਿਵੇਂ ਆ। ਸਾਨੂੰ ਚੰਗੀ ਤਰ੍ਹਾਂ ਹੀ ਪਤਾ ਵੀ ਦਵਾਈ ਰਿਜ਼ਲਟ ਦਿੰਦੀ ਹੈ ਤੇ ਤਾਂ ਹੀ ਅਸੀਂ ਅੱਜ ਫਿਰ ਸਪੈਸ਼ਲ ਆਏ ਲੈਣ, ਤੇ ਬਸ ਇਹਨਾਂ ਕੰਮ ਕਰਨ ਵਾਸਤੇ ਆਏ ਸੀ ਤੇ ਹੁਣ ਵਾਪਸੀ ਕਰਾਂਗੇ ਪਿੰਡਾਂ ਨੂੰ। ਤੇ ਬਾਕੀ ਜੇ ਕਿਸੇ ਨੂੰ ਕੋਈ ਵੀ ਆਪਣੇ ਕੋਈ ਜ਼ਰੂਰਤ ਹੋਵੇ ਦਵਾਈ ਦੀ, ਤੁਸੀਂ ਫੋਨ ਕਰ ਲਿਓ ਤੇ ਬਿਮਾਰੀਆਂ ਉੱਤੇ ਦੱਸਦੀਆਂ ਤੁਹਾਨੂੰ, ਸ਼ਰਤੀਆ ਇਲਾਜ ਹੈ। ਬਾਕੀ ਆਪਣੇ ਇੱਥੇ ਕਿਸੇ ਨਾ ਕਿਸੇ ਦੇ ਰਿਸ਼ਤੇਦਾਰੀ ਪੈਂਦੀ ਹੁੰਦੀ ਹੈ, ਅਗਲਾ ਪੁੱਛ ਵੀ ਲੈਂਦਾ ਆਸੇ ਪਾਸੇ ਫੋਨ ਕਰਕੇ ਵੀ ਭਾਈ ਕਿਵੇਂ ਆ, ਕਿੰਨਾ ਕੁ ਫਰਕ ਪੈਂਦਾ। ਹਾਂਜੀ ਦੋਸਤੋ, ਦਵਾਈ ਦਵਾਈ ਲੈ ਲਈ ਸੀ ਤੇ ਹੁਣ ਕਰਤੀ ਆ ਵਾਪਸੀ ਘਰਾਂ ਵੱਲ ਨੂੰ। ਖੂਬਸੂਰਤ ਰਸਤਿਆਂ ਦਾ ਆਨੰਦ ਲੈਂਦੇ ਹੋਏ ਵਾਪਸੀ ਪਿੰਡਾਂ ਵੱਲ ਨੂੰ।
ਸਾਨੂੰ ਪਤਾ ਲੱਗ ਹੀ ਗਿਆ ਵੀ ਇਹ ਛਟੀਆਂ ਜਿਹੀਆਂ ਕਿਉਂ ਲਾਈਆਂ ਹੈਗੀਆਂ। ਹੈ ਤਾਂ ਇਹ ਆਪਣੇ ਪਪੂਲਰ ਹੀ ਤੇ ਇਹ ਵੈਸੇ ਲਾਏ ਆ ਪਪੂਲਰ, ਪਰ ਮੈਨੂੰ ਲੱਗਦਾ ਜਿਹੜਾ ਲਾਉਣ ਦਾ ਤਰੀਕਾ ਸਹੀ ਨਹੀਂ ਮੈਨੂੰ ਲੱਗ ਰਿਹਾ, ਕਿਉਂਕਿ ਝੋਨੇ ਵੇਲੇ ਫਿਰ ਦਿੱਕਤ ਆਊਗੀ। ਆਹ ਤੁਹਾਡੇ ਸਾਹਮਣੇ ਆ ਸੇ ਸੰਘਣੇ ਵਾਲੇ ਲਾਏ ਹੋਏ ਆ। ਬਾਕੀ ਅਸੀਂ ਪਹੁੰਚ ਚੁੱਕੇ ਹਾਂ ਜੀ ਪਿੰਡ ਆਦਰੀਏ, ਤੇ ਉਸ ਤੋਂ ਬਾਅਦ ਚਾਹ ਪਾਣੀ ਪੀ ਕੇ ਫਿਰ 10 ਮਿੰਟ ਅੱਡੇ ਤੇ ਹਾਜ਼ਰੀ ਲਵਾਵਾਂਗੇ ਤੇ ਫਿਰ ਕੋਈ ਹੋਰ ਕੰਮ ਕਰਾਂਗੇ। ਹੁਣ ਤਾਂ ਸਾਡੇ ਪਿੰਡ ਤਕਰੀਬਨ ਇਹੋ ਜਿਹੇ ਦਰਵਾਜ਼ੇ ਬਹੁਤ ਬਣ ਗਏ, ਬਹੁਤ ਸੋਹਣੇ ਵੀ ਲੱਗਦੇ ਆ।